ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, congress ਪਾਰਟੀ ਦੇ ਵਿੱਚ ਵੱਡਾ ਬਵਾਲ ਮਚ ਗਿਆ ਹੈ। ਜੇਕਰ ਗੱਲ ਕਰੀਏ ਤਾਂ ਪ੍ਰਧਾਨਗੀ ਨੂੰ ਲੈ ਕੇ ਜੋ ਬਿਆਨਬਾਜ਼ੀ ਕੀਤੀ ਗਈ ਹੈ Raja warring ਵੱਲੋਂ, ਤੁਹਾਨੂੰ ਦੱਸ ਦਿੰਦੇ ਹਾਂ ਕਿ Raja warring ਦੀ ਇਹ ਵੀ ਸਟੇਟਮੈਂਟ ਨਿਕਲ ਕੇ ਆਈ ਕਿ ਮੁੱਖ ਮੰਤਰੀ ਵੱਲੋਂ ਐਜ਼ ਏ ਚਿਹਰਾ ਮੇਰਾ ਭਾਵੇਂ ਆਪਣਾ ਨਹੀਂ ਹੋਵੇਗਾ, ਲੇਕਿਨ ਮੁੱਖ ਮੰਤਰੀ ਕੌਣ ਚੁਣਿਆ ਜਾਵੇਗਾ। ਤਾਂ Raja warring ਵੱਲੋਂ ਅਜਿਹੀਆਂ ਜੋ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੂਸਰੇ ਪਾਸੇ ਅੱਜ ਹੀ ਜੋ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹਨਾਂ ਨੇ ਕਿਹਾ ਕਿ ਪਹਿਲਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਸੀਂ ਜਿੱਤ ਤਾਂ ਲਈਏ, ਅਸੀਂ ਉਹਨੇ ਵਿੱਚ ਆਪਦੇ ਪੈਰ ਤਾਂ ਜਮਾ ਲਈਏ, ਤਾਂ ਹਜੇ ਤੱਕ ਕੋਈ ਪ੍ਰੀ ਪਲਾਨ ਬਣੇ ਨਹੀਂ, ਕੋਈ ਰੋਡ ਮੈਪ ਤਿਆਰ ਨਹੀਂ ਹੋਏ, ਤਾਂ ਪ੍ਰਧਾਨਗੀ ਦੀਆਂ ਗੱਲਾਂ ਪਹਿਲਾਂ ਹੀ ਹੋਣ ਲੱਗ ਪਈਆਂ ਨੇ। ਤਾਂ ਜਿਹਦੇ ਚਲਦਿਆਂ ਜੋ congress ਦੀ ਹਾਈ ਕਮਾਂਡ ਹੈ, ਉਹਨਾਂ ਵੱਲੋਂ ਮਨ ਬਣਾ ਲਿਆ ਗਿਆ ਹੈ ਕਿ Raja warring ਨੂੰ ਹਟਾ ਕੇ ਇੱਕ ਨਵਾਂ ਪ੍ਰਧਾਨ ਚੁਣਿਆ ਜਾਵੇਗਾ। ਤਾਂ ਇੱਕ ਬਹੁਤ ਹੀ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ Raja warring ਨੂੰ ਪ੍ਰਧਾਨਗੀ ਤੋਂ ਹਟਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਕੋਲੋਂ congress ਪਾਰਟੀ ਦੇ ਵਿੱਚ ਕਾਫੀ ਜੋ ਵੱਡੇ ਆਗੂ ਨੇ ਖੁਸ਼ ਨਹੀਂ ਹਨ, ਚਾਹੇ ਉਹ ਪ੍ਰਗਟ ਸਿੰਘ ਹੋਣ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਤੇ ਚਾਹੇ ਉਹ ਸੁਖਪਾਲ ਸਿੰਘ ਖਹਿਰਾ ਤੇ ਚਾਹੇ ਉਹ ਹੋਣ ਸੁਖਜਿੰਦਰ ਸਿੰਘ ਰੰਧਾਵਾ, ਉਹ ਕਦੇ ਵੀ ਇੱਕ ਸਟੇਜ ਉੱਤੇ ਸਾਹਮਣੇ ਨਜ਼ਰ ਨਹੀਂ ਆਏ। ਇੱਥੋਂ ਤੱਕ ਕਿ ਭਾਰਤ ਭੂਸ਼ਣ ਆਸ਼ੂ ਨੇ ਵੀ ਜਿਮਨੀ ਚੋਣਾਂ ਵੇਲੇ ਕਿਹਾ ਕਿ ਪ੍ਰਧਾਨ ਨੂੰ ਮੇਰੇ ਕੋਲੋਂ ਸਮਾਂ ਲੈਣਾ ਚਾਹੀਦਾ ਹੈ ਮੈਨੂੰ ਮਿਲਣ ਵਾਸਤੇ, ਨਾ ਹੀ ਵੱਡੇ ਵੱਡੇ ਉਹਨਾਂ ਦੇ ਕੋਈ ਜੋ ਵੱਡੇ ਵੱਡੇ ਬੈਨਰ ਲਗਾਏ ਗਏ ਉਹਦੇ ਵਿੱਚ Raja warring ਦਿਖੇ ਔਰ ਨਾ ਹੀ ਉਹਨਾਂ ਦੀ ਕੋਈ ਆਪਣੀ ਸੈਟਿੰਗ ਬੈਠ ਰਹੀ ਹੈ। ਤਾਂ ਇਹ ਹੋਵੇ congress ਪਾਰਟੀ ਦਾ ਪ੍ਰਧਾਨ ਤੇ ਅੱਗੋਂ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਣ, ਚਾਹੇ congress ਪਾਰਟੀ ਦੇ ਵਿੱਚ Raja warring ਨੂੰ ਹਮੇਸ਼ਾ ਹੀ ਹਾਸੇ ਦਾ ਪਾਤਰ ਬਣਾਇਆ ਗਿਆ ਹੈ ਤੇ ਉਹਨਾਂ ਨੂੰ ਕੋਈ ਵੀ ਉਹਨਾਂ ਦੀ ਪ੍ਰਧਾਨਗੀ ਤੋਂ ਖੁਸ਼ ਨਜ਼ਰ ਨਹੀਂ ਆਉਂਦਾ। ਜਿਹੜਾ ਕਾਟੋ ਕਲੇਸ਼ ਹੈ ਪ੍ਰਧਾਨਗੀ ਨੂੰ ਲੈ ਕੇ, ਉਹ ਕਿਤੇ ਨਾ ਕਿਤੇ ਜੱਗ ਜ਼ਾਹਿਰ ਹੁੰਦਾ ਵੀ ਨਜ਼ਰ ਆ ਰਿਹਾ ਹੈ। ਤਾਂ ਅੱਜ ਇੱਕ ਵੱਡੀ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਹੈ ਕਿ congress ਪਾਰਟੀ ਦੇ ਵਿੱਚ ਜੋ ਹੈ ਪ੍ਰਧਾਨ ਬਦਲਣ ਦੀ ਗੱਲ ਕਰ ਰਹੇ ਨੇ ਹਾਈ ਕਮਾਂਡ ਜੋ congress ਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਜੋ ਅੰਦਰੂਨੀ ਕਲੇਸ਼ ਨੇ ਉਹ ਜੋ ਨੇ ਜੱਗ ਜ਼ਾਹਿਰ ਹੁੰਦੇ ਨਜ਼ਰ ਆ ਰਹੇ ਨੇ। ਜੇਕਰ ਅਸੀਂ ਕੁਛ ਵੱਡੇ ਆਗੂਆਂ ਨੂੰ ਜੋੜ ਕੇ ਰੱਖਿਆ ਹੋਇਆ ਹੈ, ਕਿਤੇ ਉਹ ਵੀ ਤਿੱਤਰ ਬਿੱਤਰ ਨਾ ਹੋ ਜਾਣ, ਤਾਂ ਇਸ ਤੋਂ ਪਹਿਲਾਂ ਇਹਨਾਂ ਨੂੰ ਇਕੱਠਾ ਕਰ ਲੈਣਾ ਚਾਹੀਦਾ ਹੈ, ਜੋ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡਾ ਨਾਮ ਬਣ ਸਕੇ। ਇਸ ਲਈ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਤੇ ਨਾ ਕਿਤੇ ਜੋ Raja warring ਨੇ ਉਹਨਾਂ ਨੂੰ ਝਟਕਾ ਲੱਗਣ ਜਾ ਰਿਹਾ ਹੈ। ਤਾਂ ਵੱਡੀ ਗੱਲ ਜੋ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਕਿ Raja warring ਨੂੰ ਹਟਾ ਕੇ ਹੁਣ congress ਪਾਰਟੀ ਦੇ ਵਿੱਚ ਪੰਜਾਬ ਦਾ ਪ੍ਰਧਾਨ ਹੋਰ ਬਣਾ ਦਿੱਤਾ ਜਾਵੇਗਾ। ਤਾਂ ਵੱਡੀ ਇਹ ਅਹਿਮ ਖਬਰ ਜੋ ਹੈ Raja warring ਵੱਲੋਂ ਜੋ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਹੈ। ਬਾਕੀ ਜੋ ਵੀ ਗੱਲ ਆਏਗੀ ਸਾਹਮਣੇ, ਜਲਦ ਹਾਜ਼ਰ ਹੋਵਾਂਗੇ। ਧੰਨਵਾਦ।